ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਗੱਲ ਕਰਦੇ ਹਾਂ ਜੋ ਬੁੱਢਾ ਦਰਿਆ ਹੈ, ਤੁਹਾਨੂੰ ਪਤਾ ਵੀ ਆਪਾਂ ਜਾਣਦੇ ਹਾਂ ਸਾਰੇ ਲੁਧਿਆਣੇ, ਉਹਦੇ ਵਿੱਚ ਕਈ ਸਾਲ ਤੋਂ ਡਾਇੰਗ ਤੇ ਜੋ ਟੈਕਸਟਾਈਲ ਫੈਕਟਰੀਆਂ ਨੇ ਉਹਨਾਂ ਦਾ ਕੈਮੀਕਲ ਪਾਣੀ ਪਾਇਆ ਜਾ ਰਿਹਾ ਹੈ। ਇੱਕ ਤਾਂ ਅੰਦਾਜ਼ੇ ਮੁਤਾਬਕ ਕਹਿੰਦੇ ਚੌਵੀ ਘੰਟੇ 'ਚ ਨੌ ਹਜ਼ਾਰ ਕਰੋੜ ਲੀਟਰ ਪਾਣੀ ਵਿੱਚ ਪਾਇਆ ਜਾਂਦਾ ਕੈਮੀਕਲ, ਤੇ ਸਾਰਾ ਉਹਦਾ ਪਾਣੀ ਅੱਗੇ ਪੰਜਾਬ ਦੇ ਨਹੀਂ, ਅੱਗੇ ਰਾਜਸਥਾਨ ਦੇ ਲੋਕ ਵੀ ਪਾਣੀ ਪੀਂਦੇ ਨੇਗੇ। ਤੇ ਕੱਲ੍ਹ ਤਿੰਨ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਉੱਥੇ ਕਾਲੇ ਪਾਣੀ ਦਾ ਮੋਰਚਾ ਲੱਗ ਗਿਆ ਸੀਗਾ ਕੁਝ ਸਮਾਜ ਸੇਵੀ ਜਥੇਬੰਦੀਆਂ ਵੱਲੋਂ, ਤੇ ਕਾਫੀ ਉੱਥੇ ਲੋਕਾਂ ਦਾ ਇਕੱਠ ਹੋਇਆ ਸੀ। ਤੇ ਉੱਥੇ ਇੱਕ ਗੱਲ ਰੜਕਦੀ ਰਹੀ ਕਿ ਵੀ ਸੰਤ ਬਲਵੀਰ ਸਿੰਘ ਸੀਚੇਵਾਲ, ਜਿਨ੍ਹਾਂ ਨੇ ਪਿੱਛੇ ਜਿਹੇ ਵੇਈਂ ਨਦੀ ਸਾਫ਼ ਕਰਵਾਈ ਸੀ ਲੋਕਾਂ ਦੇ ਸਹਿਯੋਗ ਨਾਲ, ਉਹਨਾਂ ਨੂੰ ਬੜੇ ਵੱਡੇ ਅਵਾਰਡ ਮਿਲੇ ਨੇ।